ਇਹ ਸਰ, ਇਹ ਸਾਹਿਬ ਸਾਹਿਬ ਢਾਬੇ ਕੋਲ ਜਿਹੜਾ ਐਕਸੀਡੈਂਟ ਹੋਇਆ, ਉਹਦੇ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਸਰ?
ਸਾਨੂੰ ਰਾਹਗੀਰ ਨੇ ਦੱਸਿਆ ਸੀ।
ਰਾਹਗੀਰ ਨੇ ਦੱਸਿਆ। ਤੇ ਤੁਸੀਂ ਇੱਥੋਂ ਹੁਣੇ ਪਹੁੰਚੇ ਸੀ?
ਹਾਂ, ਉਹ ਜਸਟ ਦੋ ਮਿੰਟ ਬਾਅਦ।
ਕੰਡਕਟ ਪਹੁੰਚ ਗਏ ਜਦੇ ਤੁਸੀਂ, ਫਿਰ ਜਦੇ ਇੱਥੇ ਲੈ ਕੇ ਸਿਆਣੇ ਹਸਪਤਾਲ ਲੈ ਕੇ ਆਏ।
ਹਾਂ, ਜਦੇ ਜਦੇ ਹਾਂਜੀ।
ਤੇ ਬੋਡੀ ਸਰ ਫਿਰ ਅਹ, ਮਤਲਬ ਸਹੀ ਸੀ ਜਾਂ ਫਿਰ ਡੈਥ ਹੋ ਗਈ?
ਨਹੀਂ, ਹਜੇ ਤਾਂ ਸਾਹ ਚੱਲਦੇ ਸੀ।
ਸਾਹ ਚੱਲਦੀ ਸੀ ਜਦੋਂ ਤੁਸੀਂ ਲੈ ਕੇ ਆਏ, ਸਾਹ ਚੱਲਦੀ ਸੀ?
ਹਾਂ, ਚੱਲਦੇ ਸੀ।
ਅੱਛਾ, ਜਿਹੜੇ ਉਹ ਨਾਲ ਸੀਗੇ ਬਜ਼ੁਰਗ?
ਉਹ ਉਹ ਦੂਜੇ ਐਂਬੂਲੈਂਸ ਸੀਗੇ ਜਿਹੜੀ ਆਪਣੀ ਸੜਕਾਂ ਵਾਲੀ।
ਅੱਛਾ, ਮਤਲਬ ਉਹ ਕੁਛ ਲੱਗਦੇ ਆਪਸ ਦੇ ਵਿੱਚ, ਪਤਾ ਕੁਛ ਲੱਗਾ ਕੁਛ?
ਨਹੀਂ, ਹਜੇ ਕੁਝ ਨਹੀਂ ਪਤਾ ਲੱਗਾ।
ਜੇ ਇਹਨਾਂ ਦੇ ਪਿੰਡ ਦਾ ਕੁਛ, ਮਤਲਬ ਵੀ ਕਿਹੜੇ ਪਿੰਡ ਤੋਂ ਜਾਂ ਕਿੱਦਾਂ?
ਨਹੀਂ, ਹਜੇ ਕੁਝ ਨਹੀਂ ਪਤਾ ਲੱਗਾ, ਹੁਣ ਜਾ ਕੇ ਪਤਾ ਕਰਾਂਗੇ।
ਮਤਲਬ ਚਾ- ਤੁਸੀਂ ਜ਼ਿਆਦਾ ਇਨਸਾਨੀਅਤ ਤੌਰ ਤੇ ਚੱਕ ਕੇ ਲੈ ਕੇ ਗਏ ਆ?
ਜਦੇ ਚੱਕ ਕੇ ਅਸੀਂ।
ਤੁਹਾਨੂੰ ਰਾਹਗੀਰ ਨੇ ਦੱਸਿਆ ਹੋਣਾ।
ਰਾਹਗੀਰ ਨੇ ਦੱਸਿਆ ਵੀ ਐਕਸੀਡੈਂਟ ਹੋ ਗਿਆ ਉੱਥੇ ਬਹੁਤ ਤਕੜਾ।
ਠੀਕ ਹੈ ਸਰ, ਤੁਸੀਂ ਇੱਥੋਂ ਬਲਾਚੌਰ ਤੋਂ ਹੋ?
ਮੈਂ ਹਾਈਵੇ ਤੇ ਆਇਆ, ਕੰਗਣਾਪੁਰ ਤੋਂ ਰੋਪੜ ਤੋਂ।
ਕੰਗਣਾਪੁਰ ਰੋਪੜ ਤੋਂ।
ਅਹ ਸੜਕ ਸੁਰੱਖਿਆ ਪੁਲਿਸ।
ਅੱਛਾ, ਠੀਕ ਹੈ ਸਰ। ਤੇ ਤੁਸੀਂ ਫਿਰ ਸਰ ਰੋਜ਼ ਤਾਂ ਇੱਦਾਂ ਦੇ ਕੇਸ ਬਹੁਤ ਆਉਂਦੇ ਹੋਣੇ ਤੁਹਾਡੇ?
ਬਹੁਤ ਆਉਂਦੇ ਆ ਜੀ। ਜਦੋਂ ਸਾਨੂੰ ਪਤਾ ਲੱਗਦਾ, ਅਸੀਂ ਤਾਂ ਜਦੇ ਜਸਟ ਦੋ ਤਿੰਨ ਮਿੰਟ ਹੁੰਦੇ ਸਾਡੇ ਕੋਲ, ਬਸ ਉਸੇ ਟਾਈਮ ਅਸੀਂ
ਜੀ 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 ਪਰ ਤੁਹਾਡੀ ਕੋਸ਼ਿਸ਼ ਹੁੰਦੀ ਵੀ ਅਗਲੇ ਦੀ ਜਾਨ ਬਚਾਈ ਜਾਵੇ।
ਜਾਨ ਬਚਾਈ ਜਾਵੇ, ਅਸੀਂ ਕਿਸੇ ਨੂੰ ਰੋਕਦੇ ਨਹੀਂ ਹੈ।
ਫਿਰ ਵੀ ਫਿਰ ਵੀ ਮੇਰੇ ਹਿਸਾਬ ਨਾਲ ਗੱਡੀ ਤਾਂ ਬਹੁਤ ਤੇਜ਼ ਲੈ ਕੇ ਜਾਂਦੀ ਹੈ।
ਆਹ ਵੀ ਗੱ- ਅਸੀਂ ਤਾਂ ਇੱਦਾਂ ਸੋਚੀਦਾ ਵੀ ਗੱਡੀ ਨੂੰ ਜੋ ਕੁਛ ਮਰਜ਼ੀ ਹੋ ਜਾਵੇ, ਵੀ ਬੰਦਾ ਜਾਨ ਬਚ ਜਾਵੇ।
ਇਨਸਾਨ ਦੀ ਜਾਨ ਜਾਨ ਜ਼ਰੂਰੀ ਹੈ।
ਹਾਂ।
ਕਰਦੇ ਠੀਕ ਹੈ ਸਰ, thank you. ਤੇ ਸਰ ਹੁਣੀ, ਸਰ ਤੁਹਾਡੀ ਕਿਹੜੀ ਪੋਸਟ ਹੈ ਜੀ?
ਏਐਸਆਈ
ਐਸ ਆਈ ਹੈ। ਨਾਮ ਕੀ ਤੁਹਾਡਾ?
ਕੁਲਵੀਰ ਸਿੰਘ।
ਕਿਹੜੇ ਪਿੰਡ ਤੋਂ?
ਮੈਂ ਸੜਕ ਸੁਰੱਖਿਆ ਪੁਲਿਸ ਕੰਗਣਾਪੁਰ ਤੋਂ ਰੋਪੜ।
ਰੋਪੜ, ਕੰਗਣਾ ਪੁਲ ਤੋਂ ਰੋਪੜ। ਸਰ ਹੁਣੀ ਐਸ ਆਈ ਹੈ ਤੇ ਜਦੇ ਤਰ੍ਹਾਂ- ਜਦੋਂ ਸਰ ਉਹਨਾਂ ਨੂੰ ਪਤਾ ਲੱਗਿਆ ਤੇ ਸਰ ਹੁਣੀ ਜਦੇ ਹੀ ਅਹ, ਹਾਂ ਹਾਂ, ਠੀਕ ਹੈ ਸਰ, ਠੀਕ। ਤੁਹਾਨੂੰ ਜਦੇ ਪਤਾ ਲੱਗ ਗਿਆ ਜਦੇ ਤੁਸੀਂ
ਹਾਂ ਹਾਂ, ਜਦੋਂ ਉਸੇ ਟਾਈਮ ਤਿਆਰ ਹੀ ਨੇ।
ਤੇ ਸਰ ਉਹਨਾਂ ਦੇ ਬਿਆਨ ਤੁਸੀਂ ਸੁਣੇ ਹੀ ਆ। ਤੇ ਵੱਡੇ ਵੀਰੇ, ਜਦੋਂ ਤੁਸੀਂ ਇਹਨਾਂ ਨੂੰ ਚੱਕਿਆ ਅਹ, ਸਾਹਿਬ ਢਾਬੇ ਦੇ ਕੋਲੋਂ, ਇਹ ਸਾਹ ਚੱਲਦੇ ਸੀ?
ਹਾਂਜੀ। ਨਹੀਂ, ਉਹ ਤਾਂ ਜਦ ਆਪਾਂ ਮੌਕੇ ਤੇ ਪਹੁੰਚੇ ਤਾਂ ਪਹਿਲਾਂ ਬੰਦੇ ਭੀੜ ਕਾਫੀ ਹੋਈ ਵੀ ਸੀ ਜੀ, ਤਾਂ ਆਪਾਂ ਨਾਲ ਦੀ ਨਾਲ ਚੱਕ ਕੇ ਪਹਿਲਾਂ ਗੱਡੀ ਤੇ ਹੀ ਪਾਇਆ ਜੀ ਸਭ ਤੋਂ ਪਹਿਲਾਂ।
ਇੱਥੇ ਲੈ ਕੇ
ਹਾਂਜੀ, ਤੇ ਨੇੜਲੇ ਹਸਪਤਾਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀ।
ਤੁਹਾਡੀ ਕੋਸ਼ਿਸ਼ ਹੁੰਦੀ ਵੀ ਉਹਨਾਂ ਦੀ ਇਨਸਾਨ ਦੀ ਜਾਨ।
ਹਾਂਜੀ ਕੀ ਹਾਂਜੀ ਹਾਂਜੀ ਹਾਂ, ਜਾਣਾ ਚਾਹੀਦਾ ਜੀ। ਆਪਾਂ ਨੇ ਚੱਕ ਨਾਲ ਦੀ ਨਾਲ ਹੀ ਅਹ, ਬੰਦਿਆਂ ਦੀ ਮਦਦ ਨਾਲ ਗੱਡੀ 'ਚ ਪਾ ਕੇ ਆਪਾਂ ਹਸਪੀਟਲ ਪਹੁੰਚਾਇਆ ਸਰ, ਘੱਟੋ ਘੱਟ ਟਾਈਮ ਤੇ।
ਹੂੰ। ਠੀਕ ਹੈ। ਇੱਦਾਂ ਇੱਦਾਂ ਦੇ ਕੇਸ ਤਾਂ ਬਹੁਤ ਆਉਂਦੇ ਨੇ ਤੁਹਾਡੇ?
ਹਾਂਜੀ ਹਾਂਜੀ ਜੀ, ਕੇਸ ਤਾਂ ਜੀ ਬਹੁਤ ਆਉਂਦੇ ਰਹਿੰਦੇ ਆ ਇਹੋ ਜਿਹੇ, ਮਤਲਬ ਕਿ ਸੀਰੀਅਸ ਕੇਸਿਸ ਤਾਂ।
ਬਿਲਕੁਲ, ਅੱਜ ਕੱਲ੍ਹ ਗੱਡੀ ਰਫ਼ਤਾਰ ਵੀ ਜ਼ਿਆਦਾ ਹੈ।
ਹਾਂਜੀ ਹਾਂਜੀ, ਲੋਕ ਸਪੀਡ ਜ਼ਿਆਦਾ ਰੱਖਦੇ ਆ ਅੱਜ ਕੱਲ੍ਹ।
ਤੋਂ ਗੱਡੀ ਦਾ ਕੁਛ ਪਤਾ ਲੱਗਿਆ ਮੈਡਮ?
ਹਾਲੇ ਕਰ ਰਹੇ ਹਾਂ ਜੀ, ਆਹ ਅੱਗੇ ਆਪਾਂ ਨੇ ਭੇਜਤਾ ਜੀ ਨੰਬਰ ਨੰਬਰ ਗੱਡੀ ਦਾ ਥਾਣੇ 'ਚ, ਤਾਂ ਉਹਦੇ ਹਿਸਾਬ ਨਾਲ ਫਿਰ ਭੇਜ ਦਿੰਦੇ।
ਭੇਜ। Okay sir, thank you sir.